ਗੁਰੂ ਕੀ ਨਗਰੀ ਅੰਮ੍ਰਿਤਸਰ 'ਚ ਉਸ ਸਮੇਂ ਮਾਹੌਲ ਗਮਗੀਨ ਹੋ ਗਿਆ ਜਦੋਂ ਇੱਕ ਟਰੈਕਟਰ ਟਰਾਲੀ ਸਥਾਨਕ ਵੱਲਾ ਨਹਿਰ ਵਿੱਚ ਪਲਟ ਗਏ। ਹਾਦਸੇ ਸਮੇਂ ਟਰੈਕਟਰ ਵਿੱਚ 9 ਲੋਕ ਸਵਾਰ ਸਨ, ਜਿਨ੍ਹਾਂ ਵਿੱਚ 5 ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ 4 ਹੋਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਥਾਨਕ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਟਰੈਕਟਰ ਟਰਾਲੀ ਓਵਰਲੋਡ ਸੀ, ਜਿਸ ਕਾਰਨ ਟਰੈਕਟਰ ਦੇ ਅਗਲੇ ਪਹੀਏ ਦਾ ਬੈਰਿੰਗ ਟੁੱਟ ਗਿਆ। ਡਰਾਈਵਰ ਟਰੈਕਟਰ ਨੂੰ ਕੰਟਰੋਲ ਨਾ ਕਰ ਸਕਿਆ ਅਤੇ ਟਰੈਕਟਰ ਟਰਾਲੀ ਸਣੇ ਨਹਿਰ ਵਿੱਚ ਪਲਟ ਗਿਆ।
ਟਰਾਲੀ ਆ ਰਹੀ ਸੀ ਆਪਣੀ ਇਧਰੋਂ, ਵਰਕਰ ਹੀ ਸੀ ਉੱਪਰ ਸਾਰੇ ਲੇਬਰ ਵਾਲੇ ਵਿਚਾਰੇ, ਤੇ ਉਹ ਬੈਰਿੰਗ ਟੁੱਟਣ ਕਰਕੇ ਤੇ ਟਰਾਲੀ ਪਲਟੀ ਹੈ ਜੀ।
ਥੋੜੀ ਜਿਹੀ ਉੱਪਰ ਕਰ ਆਈਡੀ।
ਕਿੰਨੇ ਜਣੇ ਸੀ ਭਾਈ?
ਇਹ ਟੋਟਲ 9 ਜਾਣੇ ਸੀ, ਇੱਕ ਸੁਪਰਵਾਈਜ਼ਰ ਹੀ ਮੁੰਡਾ ਪੰਜਾਬੀ ਇੱਕ, ਬਾਕੀ ਐਮਪੀ ਦੇ ਸਾਰੇ ਚ।
ਤੇ ਡੈਥ
ਕਿੰਨਿਆਂ ਦੀ ਡੈਥ ਹੋਈ ਹੈ, ਕੁਛ ਪਤਾ ਲੱਗਿਆ?
ਡੈਥ ਪੰਜਾਂ ਦੀ ਹੋ ਗਈ ਜੀ, ਮਤਲਬ ਇੱਕ ਜ਼ਖਮੀ ਹੈ।
6 ਜਣੇ ਟੋਟਲ ਸੀਗੇ।
9 ਜਾਣੇ ਜੀ।
ਟਰਾਲੀ ਡਿੱਗੀ ਕਿਹਦੀ ਜਗ੍ਹਾ, ਉਹ ਦੱਸ ਦਿਓ ਮਾੜਾ ਜਿਹਾ।
ਇਹ ਜੀ ਵੱਲੇ ਨਹਿਰ ਤੋਂ ਜਾਂਦਿਆਂ ਵੱਲੇ ਪਿੰਡ ਦੇ ਹੋਠੀਆਂ।
ਨਹਿਰ ਦੇ ਵਿੱਚ ਡਿੱਗੀ ਟਰਾਲੀ ਜੀ?
ਹਾਂਜੀ, ਨਹਿਰ 'ਚ, ਨਹਿਰ 'ਚ।
ਉਧਰ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਹਸਪਤਾਲ ਵਿੱਚ ਜ਼ਖਮੀਆਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਿੰਘ, D5 channel Punjabi.